ਇੱਕ ਪ੍ਰਸ਼ਾਦ ਹੈ ਤ੍ਰਿਭਾਵਲੀ ਤੋਂ ਬਣਿਆ ਹੋਇਆ ਕੜਾਹ ਪ੍ਰਸ਼ਾਦ, ਇੱਕ ਪ੍ਰਸਾਦ ਹੈ ਬਿੰਦੀ ਤੋਂ ਰਹਿਤ, ਜਿਹਦਾ ਭਾਵ ਅਰਥ ਹੈ ਕਿਰਪਾ। ਲੈਣੀ ਤੇ ਕਿਰਪਾ ਸੀ, ਕਿਰਪਾ ਤੋਂ ਬਾਅਦ ਸਤਿਗੁਰੂ ਫਿਰ ਕੜਾਹ ਪ੍ਰਸ਼ਾਦ ਦੀ ਦੇਗ, ਤੇ ਉਸ ਦੇਗ ਨੂੰ ਕੇਵਲ ਇੱਕ ਥਾਂ ਦੇ ਉੱਤੇ ਸਮੋ ਕੇ ਨਹੀਂ, ਅਸੀਂ ਅਰਦਾਸ 'ਚ ਪੜ੍ਹਦੇ ਹਾਂ ਦੇਗ ਚਲਾਈ ਤੇਗ ਵਾਹੀ। ਕੇਵਲ ਸਾਡੇ ਹੱਥ ਵਿੱਚ ਦੇਗ ਰਹਿ ਗਈ, ਤੇਗ ਤੇ ਰਹੀ ਨਹੀਂ। ਤੇਗ ਤੋਂ ਅਸੀਂ ਹੀਣੇ ਹੋ ਗਏ, ਸਾਡੇ ਅੰਦਰ ਜੋਸ਼ ਨਹੀਂ, ਸਾਡੇ ਅੰਦਰ ਜਿਹੜਾ ਜੋਸ਼ ਚਾਹੀਦਾ ਸੀ ਉਹ ਹੈ ਨਹੀਂ, ਉਹ ਤਾਕਤ ਹੈ ਨਹੀਂ। ਉਹਦਾ ਕਾਰਨ ਹੀ ਇਹ ਹੈ ਵੀ ਜਿਹੜੀ ਸਿੱਖਿਆ ਮਨ ਨੂੰ ਦੇਣੀ ਸੀ ਉਹ ਅਸੀਂ ਸਰੀਰ ਨੂੰ ਸਮਝ ਲਈ। ਸਰੀਰਕ ਪ੍ਰਕਿਰਿਆ ਸਾਡੀ ਬਿਲਕੁਲ ਸਹੀ ਹੈ ਜੀ, ਗੁਰੂ ਦਰਬਾਰ ਵਿੱਚ ਆਉਂਦੇ ਹਾਂ, ਨਤਮਸਤਕ ਹੁੰਦੇ ਹਾਂ ਤੇ ਬੜੇ ਵੱਡੇ ਭਾਗਾਂ ਵਾਲੇ ਹਾਂ, ਪਰ ਜਦੋਂ ਲਗਾਤਾਰ ਆਉਂਦੇ ਹਾਂ ਤੇ ਸਾਹਮਣੇ ਭਗਤ ਕਬੀਰ ਜੀ ਨੂੰ ਪੁੱਛੀਏ ਨਾ, ਜਿਹੜੇ ਇਨਸਾਨ ਜਿਹੜੇ ਨਹੀਂ ਜਾਣਦੇ ਉਹਨਾਂ ਦੀ ਗੱਲ ਨਹੀਂ ਹੈ, ਜਿਹੜੇ ਜਾਣਦੇ ਨੇ ਤਾਂ ਕਬੀਰ ਸਾਹਿਬ ਕਹਿੰਦੇ ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ ਕਾਹੇ ਕੀ ਕੁਸ਼ਲਾਤ, ਹਾਥ ਦੀਪ ਕੂਏ ਪਰੇ। ਹੇ ਮਨ, ਸਾਰਾ ਕੁਝ ਜਾਣਦਾ ਵੀ ਮੈਂ ਝੂਠ ਨਹੀਂ ਬੋਲਣਾ, ਸੱਚ ਬੋਲਣਾ, ਮੈਂ ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਮੈਂ ਗੁਰੂ ਘਰ ਦੇ ਵਿੱਚ ਆਇਆ ਤੇ ਸਤਨਾਮ ਨੂੰ ਵਿਹਾਂਜਣ ਵਾਸਤੇ ਆਇਆ, ਮੈਂ ਝੂਠ ਨਹੀਂ ਬੋਲਣਾ, ਮੈਂ ਇੱਥੇ ਚੁਗਲੀਆਂ ਕਰਨ ਵਾਸਤੇ ਨਹੀਂ ਆਇਆ, ਮੈਂ ਤੇ ਗੁਰੂ ਦੀ ਕਿਰਪਾ ਗੁਰ ਪ੍ਰਸਾਦ ਲੈਣ ਵਾਸਤੇ ਆਇਆ। ਸਤਿਗੁਰੂ ਨੇ ਆਰੰਭ ਵਿੱਚ ਹੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ। ਇਹੋ ਜਿਹਾ ਪ੍ਰਮਾਤਮਾ ਕਿੱਥੋਂ ਮਿਲਣਾ? ਗੁਰ ਪ੍ਰਸਾਦ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ। ਪਾਣੀ ਨੂੰ ਪਾਣੀ ਦੇ ਵਿੱਚ ਮਿਲਾ ਦਿਓ, ਕੋਈ ਅੱਡ ਕਰ ਸਕਦਾ? ਬਿਲਕੁਲ ਨਹੀਂ। ਪਰ ਦੂਜੇ ਪਾਸੇ ਜੇ ਉਹਦੇ ਵਿੱਚ ਰੰਗ ਪਾ ਕੇ ਪਾਣੀ ਵਿੱਚ ਪਾ ਦਈਏ ਤੇ ਉਹ ਸਾਫ਼ ਪਾਣੀ ਨੂੰ ਵੀ ਆਪਣੇ ਵਰਗਾ ਕਰ ਲੈਂਦਾ। ਸਤਿਗੁਰ ਕਹਿੰਦੇ ਨਾਮ ਦਾ ਰੰਗ ਇਹਨੂੰ ਵਿਹਾਂਜ, ਤੇ ਜਦੋਂ ਨਾਮ ਦਾ ਰੰਗ ਚੜ੍ਹ ਜਾਵੇਗਾ ਫਿਰ ਜਿਹੜਾ ਸਾਡੇ ਵਿੱਚ ਜੁਝਾਰੂਪੁਣਾ ਉਹ ਖਤਮ ਨਹੀਂ ਹੋਏਗਾ। ਕਿਉਂਕਿ ਮੇਰੇ ਸਤਿਗੁਰ ਕਹਿੰਦੇ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਏ ਤਹ ਸੂਰਾ। ਉਹ ਵਿਕਾਰਾਂ ਨੂੰ ਵੀ ਜਿੱਤ ਲੈਂਦਾ, ਮੈਦਾਨੇ ਜੰਗ ਦੇ ਵਿੱਚ ਜੇ ਜੂਝਣਾ ਪੈ ਜਾਵੇ ਤੇ ਉਹ ਦੁਸ਼ਮਣਾਂ ਨੂੰ ਵੀ ਜਿੱਤ ਲੈਂਦਾ ਹੈ।